ਹਾਂਜੀ, ਸਤਿ ਸ੍ਰੀ ਅਕਾਲ ਮੇਰੇ ਸਾਰੇ YouTube channel ਦੇਖਣ ਵਾਲੇ ਤੇ ਮੇਰੇ ਸਾਰੇ ਲਹਿੰਦੇ ਚੜ੍ਹਦੇ ਪੰਜਾਬ ਵਾਲੇ ਮੇਰੇ ਸਾਰੇ ਭਰਾਵਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਸੁੱਖ ਰੱਖੇ ਤੇ ਸਭ ਦੇ ਜਾਨਵਰ ਪੰਛੀ ਬਈ ਲੋਟ ਹੋਣ। ਤੇ ਲੈ ਮਿੱਤਰ ਪਿਆਰਿਓ, ਅੱਜ ਆਪਾਂ ਬਹੁਤ ਹੀ ਜ਼ਰੂਰੀ ਗੱਲਾਂ ਕਰਾਂਗੇ ਕੁਛ ਕੁ ਆਪਾਂ, ਠੀਕ ਆ। ਆਹ ਪੱਠਾ ਆਪਣਾ ਬਈ ਜਿਹੜਾ ਤਿੰਨ ਦਿਨਾਂ ਬਾਅਦ ਮੁੜਿਆ ਸੀ, ਇਹਦਾ ਭਾਈ ਨਹੀਂ ਮੁੜਿਆ ਕਿਉਂਕਿ ਉਹ ਇਹਦੇ ਨਾਲ ਬਾਹਲਾ ਛੋਟਾ ਸੀ ਬਈ, ਠੀਕ ਆ। ਤੇ ਉਹ ਗੋਲਿਆਂ 'ਚ ਹੀ ਬੈਠਾ ਉੱਥੇ, ਮੈਂ ਦੇਖ ਕੇ ਆਇਆ ਅੱਜ ਵੀ, ਠੀਕ ਆ। ਕਿਉਂਕਿ ਕੱਲ੍ਹ ਦਾ ਉਹ ਘਰੇ ਨਹੀਂ ਆਇਆ ਸੀ, ਨਹੀਂ ਤਾਂ ਘਰ ਤੇ ਆਉਂਦਾ ਸੀ, ਠੱਪੇ ਮਾਰ ਕੇ ਮੁੜ ਜਾਂਦੀ। ਕਿਉਂਕਿ ਜੇ ਬਾਹਲਾ ਛੋਟਾ ਬੱਚਾ ਬਈ, ਨਦਾਨ ਬੱਚਾ ਹੁੰਦਾ ਨਾ, ਡਰ ਕੇ ਉੱਡੇ, ਠੀਕ ਆ, ਉਹਦਾ ਔਖਾ ਹੋ ਜਾਂਦਾ ਉੱਥੇ ਦੁਬਾਰਾ ਆ ਕੇ ਛਤਰੀ ਦੇ ਪੈਰ ਲਾਉਣੇ, ਹਨਾ। ਇਹ ਵੀ ਤਿੰਨ ਦਿਨਾਂ ਬਾਅਦ ਛਤਰੀ ਚੜ੍ਹਿਆ ਸੀ। ਇਹ ਉਸੇ ਚੀਨੇ ਦਾ ਪੁੱਤ ਆ ਤੇ ਉਸੇ ਦਾ ਹੀ ਭਾਈ ਆ, ਤੇ ਇਹਦਾ ਇੱਕ ਭਾਈ ਆ ਬੈਠਾ ਗੁੜਕੀ ਜਾਂਦਾ। ਤੇ ਅੱਜ ਇਹਨਾਂ ਨੂੰ ਆਪਾਂ ਛੱਡਦੇ ਆ, ਦੇਖਦੇ ਆ ਕੀ ਕਰਦੇ ਆ। ਬਾਕੀ ਆ ਬਿਠਾਏ ਹੋਏ ਨੇ ਬਈ ਯਾਰ, ਮਜਬੂਰੀ ਆ, ਠੀਕ ਆ। ਆ ਕੁਛ ਕੁ ਪੱਠੇ ਨਾ ਇਹਦੇ ਚੋਂ ਬਹਾਏ ਹੋਏ ਨੇ, ਜਿਵੇਂ ਹੁਣ ਆਪਣਾ ਆਹ ਰੱਤਾ ਗਾ, ਇਹ ਵੀ ਰੱਖਿਆ ਹੋਇਆ, ਠੀਕ ਆ। ਇੱਕ ਆਹ ਕਮਾਂਡਲ ਆ, ਇਹ ਰੱਖਿਆ ਹੋਇਆ, ਕਿਉਂਕਿ ਬਾਅਦ ਚ ਪਛਤਾਉਣੇ ਆ ਬਈ ਜਦੋਂ ਕੋਈ ਵੀ ਹੀਨ ਖੀਨ ਹੋ ਜਾਏ ਨਾ, ਇਦੂ ਚੰਗਾ ਤਾਂ ਆਪਦੇ ਕੋਲ ਰੱਖੋ। ਆਹ ਚਿੱਟੀਆਂ ਦਾ ਇਹ ਛੱਡਾਂਗੇ, ਠੀਕ ਆ। ਜਿੰਨਿਆਂ ਦੇ ਰੰਗ ਲਾਏ ਆ ਧੌਣ ਤੇ ਗੋਲ ਕੀਤੇ ਹੋਏ ਨੇ, ਇਹਨਾਂ ਚੋਂ ਛੱਡਣ ਵਾਲੇ ਨੇ, ਠੀਕ ਆ। ਤੇ ਆ ਕੁਛ ਕੁ ਬੱਚੇ ਬਹਾ ਦਈਏ ਆਪਾਂ ਛਤਰੀਆਂ ਤੇ ਪਹਿਲਾਂ ਓਏ, ਤੇ ਠੀਕ ਆ। ਓਏ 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 ਥੱਕੀ ਡਿੱਗ ਪਿਆ ਮੋਟੂ ਨਾ ਚੜ੍ਹ ਛਤਰੀ ਤੇ, ਚੜ੍ਹ ਚੜ੍ਹ, ਹਾਂ। ਲੈ ਵੀ ਮਾੜੀ ਛਤਰੀ ਉੱਚੀ ਕਰਦੀ ਹੈ। ਤੇ ਪਹਿਲਾਂ ਚੱਲ ਛੋਟੇ ਬੱਚੇ ਬਹਾਈ ਦਈਏ। ਆ ਏਡੇ ਏਡੇ ਜੇ ਬਾਈ ਬੱਚੇ ਪੂਰੇ ਵਧੀਆ ਗਜਾਉਣੇ ਨੇ ਨਾ ਤੁਸੀਂ ਛਤਰੀ ਤੇ, ਤਾਂ ਏਡੇ ਏਡੇ ਬੱਚੇ ਬਿਠਾਉਣ ਲੱਗ ਜਾਓ ਬਾਈ, ਠੀਕ ਆ। ਛੋਟੇ ਛੋਟੇ, ਤੁਸੀਂ ਯਕੀਨ ਨਹੀਂ ਮੰਨਣਾ, ਮੇਰੇ ਕੋਲੇ ਪੈਂਤੀ ਬੱਚਿਆਂ ਚੋਂ ਸਿਰਫ ਪੰਜ ਸੱਤ ਹੀ ਬੱਚੇ ਨੇ ਜਿਹੜੇ ਥੋੜ੍ਹੇ ਮੋਟੇ ਫਿਟ ਐਂਡ ਫਾਈਨ ਨੇ, ਮਤਲਬ ਆਹ ਫੰਗਾਂ ਕੰਨੀਓਂ ਬਚ ਗਏ, ਹਨਾ। ਨਹੀਂ ਤਾਂ ਬਾਈ ਸਾਰੇ ਰਗੜੇ ਸੀ। ਪਰ ਹਾਂ, ਜਦੋਂ ਨੂੰ ਆਪਾਂ ਬਾਜ਼ੀਆਂ ਛੱਡਣੀਆਂ ਨੇ ਆਪਣੇ ਫਰਵਰੀ ਵੇਲੇ ਨੂੰ, ਹਨਾ, ਬੱਚੇ ਉਹ ਸੈੱਟ ਹੋ ਜਾਣਗੇ, ਠੀਕ ਆ। ਇਹ ਨਹੀਂ ਹੈਗਾ ਵੀ ਸੈੱਟ ਨਹੀਂ ਹੁੰਦੇ, ਸੈੱਟ ਹੋ ਜਾਣਗੇ। ਆਹ ਇਹ ਵੀ ਲੱਛਣ ਕਰਦਾ। ਇੱਕ ਗੱਲ ਅੱਜ ਹੋਰ ਤੁਹਾਨੂੰ ਦੱਸੂਗਾ ਬਈ, ਜਿਹੜੇ ਆਪਣੇ ਬੱਚੇ ਆਪਾਂ ਕਹਿ ਦਿੰਦੇ ਆ ਬਈ ਘਰੇ ਨਹੀਂ ਖੜਦੇ, ਠੀਕ ਆ, ਵੀ ਸਿੱਧੇ ਢੰਗ ਤੇ ਨਹੀਂ ਆਉਂਦੇ, ਬਾਹਰ ਬਹਿੰਦੇ ਨੇ, ਠੀਕ ਆ। ਕੋਈ ਜਾ ਕੇ ਜਿਵੇਂ ਕਿਸੇ ਦੇ ਚੁਬਾਰੇ ਤੇ ਬਹਿ ਗਿਆ, ਟੈਂਕੀ ਤੇ ਬਹਿ ਗਿਆ, ਗੁਰਦੁਆਰੇ ਤੇ, ਠੀਕ ਆ, ਕਿਤੇ ਵੀ ਬਹਿ ਗਿਆ ਯਾਰ, ਸੌ ਪਰਸੈਂਟ ਗਾਰੰਟੀ ਦੇਊਂਗਾ, ਠੀਕ ਆ, ਘਰੇ ਆਉਣਗੇ ਹੀ ਆਉਣਗੇ ਯਾਰ, ਠੀਕ ਆ, ਤੇ ਸਿੱਧੇ ਆਉਣਗੇ। ਪਰ ਥੋੜ੍ਹੀ ਜਿਹੀ ਤੁਹਾਨੂੰ ਮਿਹਨਤ ਕਰਨੀ ਪਊ, ਬਾਹਲੀ ਵੀ ਨਹੀਂ। ਮਿਹਨਤ ਨੂੰ ਇਹ ਵੀ ਨਹੀਂ ਕਿ ਵੀ ਡੰਡਾ ਲੈ ਕੇ ਮਗਰ ਫਿਰਦੇ ਰਹੋ ਉਹਦੇ ਜਾਂ ਕੁਛ ਹੋਰ, ਠੀਕ ਆ। ਛੋਟੀ ਜਿਹੀ ਚੀਜ਼ ਆ। ਕੱਲ੍ਹ ਆਪਾਂ ਰੰਗ ਲਾਇਆ ਸੀ ਬੱਚਿਆਂ ਦੇ, ਠੀਕ ਆ, ਨਿਸ਼ਾਨੀਆਂ ਵਾਸਤੇ, ਕਿਉਂਕਿ ਨਹੀਂ ਪਤਾ ਲੱਗਦਾ ਸੀ ਬਾਈ, ਠੀਕ ਆ। ਤੇ ਇੱਕ ਆਹ ਸੀਗਾ, ਇਹ ਬੱਚਾ ਵੀ ਇੱਕ ਦਿਨ ਬਾਅਦ ਹੀ ਮੁੜਿਆ ਸੀ, ਇਹ ਵੀ ਮਾਂ ਦਾ ਸਿਰ ਗਲਤ ਜਾ ਕੇ ਬਹਿਣ ਲੱਗ ਗਿਆ ਸੀ। ਚੱਲ ਓਏ, ਇਹਨੂੰ ਵੀ ਗਜਾਉਣਾ ਹਜੇ, ਗਿੱਜਾ ਗੁੱਜਾ ਨਹੀਂ ਹੋਇਆ ਇਹ, ਕਿਉਂਕਿ ਇਹ ਬੱਚਾ ਵੀ ਉਵੇਂ ਸੀ ਬਾਈ, ਫੰਗ ਫੁੰਗ ਜਿਹਦੇ ਪਹਿਲਾਂ ਖਾਦੇ ਹੋਏ ਸੀ, ਉਦੋਂ ਬਾਅਦ ਜਾ ਕੇ ਇਹ ਸੈੱਟ ਹੋਇਆ ਹਨਾ। ਤੇ ਇੱਕ ਆਪਣਾ ਬੈਠਾ ਕਮਾਂਡ ਦਾ, ਆਹ ਦੇਖੋ ਮਿੱਤਰੋ, ਇਹਦੀ ਵੀ ਅੱਖ ਜਮਾ ਲੋਟ ਹੋ ਗਈ ਬਾਈ। ਤੁਹਾਨੂੰ ਇੱਕੋ ਹੀ ਦਵਾਈ ਦੱਸੂਗਾ, ਉਹਦੇ ਕਈ ਫਾਇਦੇ ਨੇ, ਠੀਕ ਆ। ਫੁੰਸੀਆਂ ਵਾਸਤੇ ਵੀ ਉਹੀ ਚੱਲੂਗੀ, ਠੀਕ ਆ, ਜਿਵੇਂ ਫੁੰਸੀਆਂ ਹੋ ਜਾਂਦੀਆਂ ਜਾਨਵਰਾਂ ਦੇ, ਉਹਦੇ ਵਾਸਤੇ ਵੀ ਉਹੀ ਚੱਲੂਗੀ, ਤੇ ਅੱਖਾਂ ਖਰਾਬ ਨੇ ਉਹਦੇ ਵਾਸਤੇ ਵੀ, ਤੇ ਗਲ ਖਰਾਬ ਹੈ ਉਹਦੇ ਵਾਸਤੇ ਵੀ, ਬੜਾ ਨਜਾਇਜ਼ ਫਾਇਦਾ ਉਹਦਾ, ਠੀਕ ਆ। ਉਹ ਸਾਰੀਆਂ ਦੱਸੂਗਾ ਤੁਹਾਡੇ ਨਾਲ। ਤੇ ਮਾੜੇ ਜਿਹੇ ਜਾਨਵਰ ਕੱਢ ਲਈਏ ਹੁਣ, ਫਿਰ ਮਿਲਦੇ ਆ ਤੁਹਾਨੂੰ ਇਹਨੂੰ ਉਡਾ ਕੇ, ਠੀਕ ਆ। ਹੁਣ ਰਹਿ ਗਿਆ ਆਹ ਚੀਨਾ, ਤੇ ਇਹਦਾ ਵੱਡਾ ਭਾਈ ਦੇਖਦੇ ਆ। ਵੈਸੇ ਆਹ ਬੱਚਾ ਪਹਿਲਾ ਬਈ ਇਹਨਾਂ ਦਾ ਜਿਹੜਾ ਸਿੱਧੂ ਸਿੱਧਾ ਆਇਆ ਸੀ ਘਰੇ, ਇਹ ਕਿਤੇ ਨਹੀਂ ਗਿਆ ਕਿਉਂਕਿ ਹੋ ਜਾਂਦਾ ਬਈ, ਠੀਕ ਆ, ਦਾਦੇ ਪੜਦਾਦਿਆਂ ਦੇ ਵੀ ਵਗ ਜਾਂਦੇ ਆ। ਹੁਣ ਉਹ ਬੱਚੇ ਨੇ ਇਹ ਆਪਦੀ ਦਾਦੀ ਦੇ ਨੇ, ਇਹਨਾਂ ਦੀ ਦਾਦੀ ਇੰਨੀ ਭੈੜੀ ਸੀ ਤੁਸੀਂ ਯਕੀਨ ਨਹੀਂ ਮੰਨਣਾ, ਇਹਦੀ ਦਾਦੀ ਦੀ ਇੱਕੋ ਹੀ ਝੋਲੀ ਕਢਾਈ ਸੀ ਮੈਂ, ਠੀਕ ਆ। ਪਹਿਲੇ ਦਿਨ ਹੀ ਬੱਚਿਆਂ ਨੇ ਸਾਢੇ ਪੰਜ ਦਾ ਟਾਈਮ ਕੀਤਾ ਸੀ। ਇਹਨਾਂ ਦੇ ਪਿਓ ਨੇ ਪੂਰੀ ਗਰਮੀ 'ਚ ਲੋਚ ਤਰਤਾਲੀ ਦੇ ਟੈਂਪਰੇਚਰ 'ਚ ਪਹਿਲੇ ਦਿਨ ਘਰੇ ਢਾਈ ਵਜਾਏ ਸੀ ਤੇ ਚੱਕ ਕੇ ਲਿਆਂਦਾ ਸੀਗਾ ਬਈ ਮੈਂ ਬਾਹਰੋਂ, ਠੀਕ ਆ, ਲੱਤਾਂ ਚੱਕ ਕੇ ਡਿੱਗ ਪਿਆ ਸੀ ਉਹ। ਤੇ ਦੂਜੇ ਭਰਾ ਨੇ ਵੱਡੇ ਨੇ, ਉਹ ਚਿੱਟੀਆਂ ਦਾ ਸੀ, ਠੀਕ ਆ, ਇਹਦੇ ਵਾਂਗੂ, ਤੇ ਉਹਨੇ ਸਾਢੇ ਪੰਜ ਦਾ ਟਾਈਮ ਕੀਤਾ ਸੀ ਬਈ। ਤੇ ਉਦੋਂ ਬਾਅਦ ਇਹਨਾਂ ਦੀ ਜਿਹੜੀ ਦਾਦੀ ਸੀ ਬਈ, ਉਹ ਗੋਲਿਆਂ 'ਚ ਹੀ ਰਲ ਗਈ ਸੀ ਘਰੋਂ, ਕੈਂਚੀ ਤਿੜਕ ਗਈ ਸੀ ਤੇ ਉਹ ਗੋਲਿਆਂ 'ਚ ਹੀ ਰਹਿਣ ਲੱਗ ਗਈ ਸੀ। ਫੜ ਲਿਆਂਦੀ ਸੀ ਲੋਕਡਾਊਨ 'ਚ, ਫਿਰ ਫੇਰ ਗੋਲਿਆਂ 'ਚ ਵਗ ਗਈ ਸੀ ਬਈ, ਠੀਕ ਆ, ਕਿਉਂਕਿ ਗਰਮ ਵਾਲੀ ਸੀ, ਉਹ ਗੋਲਿਆਂ 'ਚ ਹੀ ਜਾਂਦੀ ਸੀ। ਬਾਈ ਕੋਲੋਂ ਆਈ ਹੋਈ ਸੀ, ਮੇਰੇ ਉਸਤਾਦ ਕੋਲੋਂ, ਭਰਾ ਕੋਲੋਂ, ਆਪਣੇ ਵੱਡੇ ਕੋਲੋਂ, ਉਹਦੇ ਕੋਲੋਂ ਆਈ ਹੋਈ ਸੀ। ਤੇ ਬੜਾ ਭੈੜਾ ਬਲੱਡ ਸੀ ਬਾਈ, ਉਦੋਂ ਬਾਅਦ ਉਹ ਬਲੱਡ ਨਹੀਂ ਆਪਾਂ ਨੂੰ ਜੁੜਿਆ, ਠੀਕ ਆ। ਆਹ ਸਾਰੇ ਦੇਖੋ, ਆਹ ਖੱਟੀਆਂ ਵਾਲੀ ਆਪਣੀ, ਠੀਕ ਆ, ਬਾਈ ਵਾਲੀ, ਇਹਦੀ ਭੈਣ ਆਪਾਂ ਛੱਡਾਂਗੇ, ਇਹ ਰੱਖ ਲਈ ਆਪਾਂ, ਇਹਨੇ ਬੱਚਾ ਕੱਢਿਆ ਹੋਇਆ ਖੱਟੀਆਂ ਦਾ ਆਪਾਂ ਵਾਹਿਆ ਬਾਹਰ, ਠੀਕ ਆ। ਆਹ ਰੱਤਾ ਵੀ ਆਪਣਾ ਸਾਂਭਿਆ ਹੋਇਆ, ਠੀਕ ਆ, ਇਹਨੂੰ ਵੀ ਛੱਡਾਂਗੇ ਬਾਜੀ, ਆਹ ਵੀ ਬਾਜੀ ਛੱਡਣ ਵਾਲਾ ਹੀ ਆ, ਠੀਕ ਆ। ਆਹ ਬੱਚਾ ਵੀ ਬਾਜੀ ਛੱਡਾਂਗੇ, ਠੀਕ ਆ, ਉਹ ਤਾਂ ਵੱਡਾ, ਇਹਨੂੰ ਵੀ ਬਾਜੀ ਛੱਡਾਂਗੇ, ਠੀਕ ਆ। ਤੇ ਆਹ ਵੱਡੇ ਆ ਗਏ ਬਾਈ, ਆਹ ਦੁਬਾਰਾ ਆਂਡੇ ਧਰੀ ਬੈਠੀ ਆ, ਇੱਕ ਬੱਚਾ ਹੀ ਕੱਢਿਆ ਇਹਨਾਂ ਨੇ ਰੱਤਾ। ਤੇ ਲੈ ਹੁਣ ਇਹਨੂੰ ਬਹਾ ਕੇ ਦੇਖਦੇ ਆਪਾਂ ਛਤਰੀ ਤੇ, ਬਾਬਾ ਸੁੱਖ ਰੱਖੇ। ਆ ਉਹੀ ਬੱਚਾ ਬਾਈ, ਥੰਮ ਚਾਹੀਦਾ, ਕਿਉਂਕਿ ਇਹ ਬਈ ਤਿੰਨ ਦਿਨਾਂ ਬਾਅਦ ਹੀ ਉਤਰਿਆ, ਸਿੱਧਾ ਟਾਂਗੇ ਤੇ ਹੀ ਸੀ, ਠੀਕ ਆ, ਉਹ ਤੁਹਾਨੂੰ ਦਿਖਾਇਆ ਸੀ। ਅੱਜ ਆਪਾਂ ਬਹਾਤਾ ਇਹ, ਤੇ ਹੁਣ ਗਾਂਹ ਇਹਦੇ ਲੱਛਣ ਦੇਖਦੇ ਹਾਂ ਅੱਜ ਕੀ ਕਰੂਗਾ, ਕਿਉਂਕਿ ਤਾਂਹ ਵਾਲੀ ਛਤਰੀ ਤੇ ਮੈਨੂੰ ਪਤਾ ਜਾਊਗਾ ਹੀ ਜਾਊਗਾ, ਦੂਜੇ ਬੱਚੇ ਕੱਢ ਲਈਏ। ਤੇ ਲੈ ਮਿੱਤਰ ਪਿਆਰਿਓ, ਹਜੇ ਬਹਾਇਆ ਹੀ ਸੀ ਭਰਾਵਾ ਛਤਰੀ ਤੇ, ਤੇ ਪੈਰ ਲਾ ਕੇ ਉਹ ਦੋ ਮਿੰਟਾਂ ਬਾਅਦ ਹੀ ਉੱਠ ਖੜਿਆ। ਦਿਖਾਉਣਾ ਤੁਹਾਨੂੰ ਲੰਬਾ ਜਾਂਦਾ। ਦੋ ਆ ਬੈਠੇ ਨੇ, ਦੋ ਇਹਦੇ ਤੇ ਬੈਠੇ ਨੇ, ਠੀਕ ਹੈ। ਇਹਨਾਂ ਨੂੰ ਉਡਾ ਕੇ ਦੇਖਦੇ ਆ ਚਾਰਾਂ ਨੂੰ, ਤੇ ਫੇਰ ਕਰਦੇ ਆ ਗੱਲਬਾਤ ਤੁਹਾਡੇ ਨਾਲ ਵੀ ਸਿੱਧੇ ਕਿਵੇਂ ਹੁੰਦੇ ਨੇ। ਹੈ ਇਹ ਜੁੜੇ ਹੋਏ ਬੱਚੇ ਨੇ ਬਾਈ, ਥੋੜ੍ਹੇ ਜਿਹੇ ਮਤਲਬ ਵੀ ਮੈਂ ਵੱਡੇ ਕਰ ਲਏ। ਆ ਦੇ ਆਹ ਵੱਡਾ ਕੀਤਾ ਹੋਇਆ ਜੇ ਕਮਾਂਡਲਾ, ਥੋੜ੍ਹੇ ਜਿਹੇ weight ਵੱਧ ਗਏ ਇਹਨਾਂ ਦੇ। ਕਦੇ ਡਾਏ ਨਹੀਂ ਬਾਈ ਆਪਾਂ, ਬਸ ਐਂ ਛਤਰੀ ਛੁਤਰੀ ਤੇ ਬਹਾ ਕੇ ਹੀ ਬਸ ਮੋੜ ਦਿੰਦੇ ਆ, ਤਾਂ ਕਰਕੇ ਥੋੜ੍ਹਾ ਜਿਹਾ ਕਰਦੇ ਆ ਬੱਚੇ। ਹੌਲੀ ਹੌਲੀ ਖੋਲ ਲਾਂਗੇ ਪਰ ਇਹਨਾਂ ਨੂੰ, ਠੀਕ ਆ ਨਾ। ਆ ਚੜ੍ਹ ਗਿਆ ਇੱਕ ਤਾਂ, ਠੀਕ ਆ, ਇੱਕ ਕਮੰਡ ਲਾਇਆ, ਦੋ ਗੇੜੇ ਪਾ ਕੇ ਬਹਿ ਗਿਆ। ਇਹ ਹੌਲੀ ਹੌਲੀ ਹੋ ਜੂ ਸਿੱਧਾ ਇਹ। ਇੱਕ ਆਪਣਾ ਆ ਆਉਂਦਾ ਹਰੀ ਕੱਛ ਵਾਲਾ, ਹਰੇ ਢਿੱਡ ਵਾਲਾ, ਠੀਕ ਹੈ। ਤੇ ਉਹ ਹਾਥੀ ਦੀ ਚਾਲ ਲੰਬਾ ਹੀ ਆਊਗਾ ਬਾਈ, ਉਹ ਬਾਹਲਾ ਲੰਬਾ ਉੱਡਦਾ ਬੱਚਾ ਉਹ ਵੱਡੇ ਪਿੰਡਾਂ ਦਾ। ਤੇ ਆਪਾਂ ਦੁਬਾਰਾ ਪੁਰਾਣੀ ਜੋੜੀ ਵਾਪਸ ਉਵੇਂ ਹੀ ਲਾਵਾਂਗੇ ਜਿਵੇਂ ਆਪਣੇ ਪਹਿਲਾਂ ਲੱਗੀ ਹੋਈ ਸੀ ਜੋੜੀ, ਉਹ ਤਾਂ ਕਰਕੇ ਤੋੜਨੀ ਪੈ ਗਈ ਸੀ ਬਾਈ, ਟਾਵੇ ਬਾਹਲੇ ਨਜਾਇਜ਼ ਹੋ ਗਏ ਸੀ, ਤੁਸੀਂ ਯਕੀਨ ਨਹੀਂ ਮੰਨਣਾ। ਆਪਾਂ ਬਾਜੀ ਛੱਡੀ ਹੋਈ ਸੀ ਨਾਲ ਦੇ ਪਿੰਡ ਫੁੱਲੂ ਵਾਲੇ, ਠੀਕ ਹੈ। ਉੱਥੇ ਸਾਢੇ ਪੰਜ ਵਜੇ ਬਾਜੀ ਨਿਬੜਦੀ ਹੈ ਤੇ ਸਾਢੇ ਛੇ ਵਜੇ ਘਰੇ ਕਬੂਤਰੀ ਗੇੜਿਆਂ 'ਤੇ ਬੈਠੀ ਸੀ ਪੱਠੀ। ਤੇ ਜਿੱਥੇ ਆਪਾਂ ਬਾਜੀ ਛੱਡੀ ਸੀ ਉਹ ਦੋ ਪਿੰਡ ਨਾਲ ਨਾਲ ਹੀ ਸੀ, ਸੜਕ ਸੀ ਵਿਚਾਲੇ ਬਸ। ਤੇ ਮੈਂ ਚੱਕ ਕੇ ਮੂੰਹ ਉਧਰ ਨੂੰ ਹੀ ਓਹਲਾ ਦੇਤਾ, ਕਬੂਤਰੀ ਸਿੱਧੀ ਹੋਈ ਗਈ ਸੜਕ ਟੱਪ ਕੇ ਨਾਲ ਦੇ ਪਿੰਡ 'ਤੇ ਖੜ੍ਹ ਗਈ ਬਾਈ। ਸਾਢੇ ਸੱਤ ਵਜੇ ਬੈਠੀ ਸੀ ਇੱਥੇ, ਠੀਕ ਹੈ। ਇੰਨਾ ਭੈੜਾ ਉੱਡੀ ਸੀ। ਤੇ ਉਹ ਠੰਡ 'ਚ ਆਹ ਦਿਨਾਂ 'ਚ ਤਾਂ ਬਈ ਉੱਡਦੇ ਹੀ ਨਹੀਂ ਸੀ ਉਹ, ਮੈਂ ਜ਼ੋਰ ਹੀ ਲਾ ਲੈਂਦਾ ਸੀ ਡੰਡੇ ਮਾਰ ਮਾਰ ਕੇ, ਪਰ ਮਾਂ ਦੇ ਸ਼ੇਰ ਗੇੜਾ ਵੀ ਪਾ ਕੇ ਪੰਦਰਾਂ ਮਿੰਟ ਪਾ ਕੇ ਗੇੜਾ ਸਿੱਧਾ ਜਾਲ 'ਤੇ ਡਿੱਗ ਪੈਂਦਾ ਸੀ, ਠੀਕ ਹੈ। ਤੇ ਜਦੋਂ ਆ ਗਈ ਗਰਮੀ, ਠੀਕ ਆ, ਪੂਰੀ ਗਰਮੀ ਐਨ ਫੁੱਲ ਧੱਕ ਕੇ ਲੋ ਆ ਗਈ, ਜਾਂ ਹਿਸਾਬ ਲਾ ਲਓ ਵੀ ਇਕਤਾਲੀ ਬਿਆਲੀ ਦਾ ਟੈਂਪਰੇਚਰ ਹੋ ਗਿਆ, ਤੇ ਉਦੋਂ ਬਾਈ ਗਿੱਧੇ ਮਾਰ ਮਾਰ ਹੀ ਚੜ੍ਹਦਾ ਸੀ। ਇੰਨਾ ਸੋਹਣਾ ਨਜਾਇਜ਼ ਉੱਡੀ ਸੀ ਵੀ ਰਹੇ ਰੱਬ ਦਾ ਨਾਂ, ਠੀਕ ਆ। ਤੇ ਆ ਹੁਣ ਆਪਣਾ ਬੱਚਾ ਬਹਿੰਦਾ ਆ ਕੇ, ਤੁਹਾਨੂੰ ਦਿਖਾਉਣੇ ਆਪਾਂ। ਆ ਫਿਰਦਾ ਠੱਪੇ ਮਾਰਦਾ, ਇਹ ਵੀ ਥੋੜ੍ਹਾ ਜਿਹਾ ਹੁਣ ਵੇਟ 'ਚ ਵੱਧ ਹੋ ਰਿਹਾ। ਆਏ ਭੈਣ ਦੇ ਖਾਸਮੋਂ ਜਿੱਤਿਆ ਦੇ, ਇਹ ਡਰਾ ਕੇ ਡਾਇਆਂ ਦਾ ਆਹ ਬਿਮਾਰੀ ਹੁੰਦੀ ਆ, ਬੱਚਾ ਥੋੜ੍ਹਾ ਜਿਹਾ ਡਰਨ ਲੱਗ ਜਾਂਦਾ, ਠੀਕ ਹੈ, ਛਤਰੀ ਤੋਂ। ਆਇਆ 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 ਆਇਆ। ਲੈ ਹੁਣ ਕਰਦੇ ਆਪਾਂ ਗੱਲਬਾਤ ਬਈ ਵੀ ਜੇ ਬੱਚਾ ਆਪਣਾ ਬਾਹਰ ਰਹਿਣ ਲੱਗ ਜੇ, ਬਾਹਰ ਪੈਰ ਲਾਉਣ ਲੱਗ ਜੇ, ਠੀਕ ਹੈ, ਵੀ ਜਦੋਂ ਆਪਾਂ ਡਾਉਣੇ ਆ ਤੇ ਉਹਦੀ ਬਾਹਰ ਪੈਰ, ਉਹਦੀ ਬਾਹਰ ਪੈਰ, ਤੇ ਉਹਦੇ ਵਾਸਤੇ ਕੀ ਕਰਨਾ ਆਇਆ, ਉਹਦੇ ਵਾਸਤੇ ਕੀ ਕਰਨਾ ਚਾਹੀਦਾ? ਜਾਨਵਰ ਬਈ ਜਦੋਂ ਬਾਹਰ ਪੈਰ ਲਾਉਣ ਲੱਗ ਗਿਆ, ਤੁਹਾਨੂੰ ਪਤਾ ਲੱਗ ਗਿਆ ਵੀ ਇਹ ਬਾਹਰ ਬਹਿ ਕੇ ਆਉਂਦਾ, ਤੁਸੀਂ ਉਹਨੂੰ ਆਉਣ ਦਿਓ, ਆਏ ਨੂੰ ਬਹਾਓ, ਬਿਠਾ ਕੇ ਉਹਨੂੰ ਪਾਣੀ ਪੂਣੀ ਪਿਆਓ। ਪਾਣੀ ਪੂਣੀ ਪਿਆ ਕੇ, ਠੀਕ ਆ, ਜਦੋਂ ਉਹਨੇ ਪਾਣੀ ਪੂਣੀ ਪੀ ਲਿਆ ਆਪਦਾ, ਉਹਨੂੰ ਬੈਠਾ ਰਹਿਣ ਦਿਓ, ਠੀਕ ਆ। ਇੱਕ ਗੱਲ ਦੱਸਦਾ, ਪਹਿਲੇ ਦਿਨ ਉਹਨੂੰ ਦਾਣੇ ਨਹੀਂ ਪਾਉਣੇ, ਠੀਕ ਆ, ਇੱਕ ਦਾਣੇ ਨਾਲ ਕੁਛ ਨਹੀਂ ਹੁੰਦਾ ਉਹਨੂੰ, ਠੀਕ ਆ। ਜੇ ਆਪਾਂ ਕਹਿ ਦਈਏ ਵੀ ਕੁਛ ਹੋ ਜਾਊਗਾ, ਉਹਨੂੰ ਉਸੇ ਛਤਰੀ 'ਚ, ਜਿਹੜੀ ਛਤਰੀ 'ਤੇ ਤੁਸੀਂ ਕਹਿੰਦੇ ਹੋ ਵੀ ਇਹ ਆਵੇ ਬੈਠੇ ਉਤਰੇ ਆ ਕੇ, ਹੈ ਨਾ, ਉਸੇ ਛਤਰੀ 'ਤੇ ਕੀ ਕਰਨਾ, ਜਾਲ ਨਹੀਂ ਹੁੰਦੇ ਆਪਣੇ ਜਿਹਦੇ 'ਚ ਆਪਾਂ ਕਬੂਤਰ ਪਾਉਣੇ ਹੁੰਦੇ ਆ, ਜਾਲ 'ਚ ਪਾ ਕੇ ਛਤਰੀ 'ਤੇ ਰੱਖ ਦਿੰਦੇ ਆ, ਉਹ ਜਾਲ 'ਚ ਪਾਓ ਕਬੂਤਰ ਨੂੰ, ਛਤਰੀ 'ਤੇ ਰੱਖ ਦਿਓ।
ਆ ਗਿਆ ਇੱਕ ਤਾਂ ਉਹਨੂੰ ਦਿਨੇ ਵੀ ਰਾਤ ਨੂੰ ਵੀ। ਆਹ ਬੱਚਾ ਵੀ ਬਾਹਰ ਪੈਰ ਲਾਉਂਦਾ ਸੀ, ਠੀਕ ਹੈ। ਇਹਨੂੰ ਦੋ ਦਿਨ ਹੋ ਗਏ ਹੁਣ ਸਿੱਧਾ ਹੋਇਆ ਇਹ, ਠੀਕ ਹੈ। ਨਹੀਂ ਇੱਥੋਂ ਉੱਡਦਾ ਸੀ, ਉੱਡ ਕੇ ਜਾ ਕੇ ਉਸ ਚੁਬਾਰੇ 'ਤੇ ਬਹਿ ਜਾਂਦਾ ਸੀ, ਠੀਕ ਹੈ। ਇਹ ਵੀ ਐਂ ਲੱਛਣ ਕਰਦਾ ਸੀ, ਪਰ ਇਹ ਸਿੱਧਾ ਆ ਗਿਆ ਆਪਣੇ, ਠੀਕ ਹੈ। ਤੇ ਚਲੋ ਹੁਣ ਗੱਲ ਕਰਦੇ ਹਾਂ ਆਪਾਂ, ਉਹਨੂੰ ਜਾਲ 'ਚ ਪਾ ਦਿਓ, ਉਹਨੂੰ ਦਿਨ ਰਾਤ ਉੱਥੇ ਹੀ ਬੈਠਾ ਰਹਿਣ ਦਿਓ, ਤੜਕੇ ਫੇਰ ਉਡਾ ਦਿਓ, ਠੀਕ ਹੈ। ਉਹ ਜਾਊਗਾ ਉਸੇ ਥਾਂ 'ਤੇ, ਜੇ ਗਿਆ ਵੀ ਕੋਈ ਟੈਨਸ਼ਨ ਨਹੀਂ ਮੰਨਣੀ, ਕੋਈ ਚੱਕਰ ਨਹੀਂ ਹੈਗਾ, ਠੀਕ ਆ। ਬਾਹਲਾ ਟਾਈਮ ਨਹੀਂ ਬਹਿੰਦਾ, ਕਿਉਂਕਿ ਕਈਆਂ ਦੇ ਕਬੂਤਰ ਕੀ ਹੁੰਦੇ ਨੇ, ਜਿਵੇਂ ਦੋ ਤਿੰਨ ਘੰਟੇ ਉੱਡੇ, ਜਾ ਕੇ ਬਾਹਰ ਬਹਿ ਗਏ, ਸ਼ਾਮ ਤੱਕ ਉੱਥੇ ਬੈਠੇ ਰਹੇ, ਸ਼ਾਮ ਨੂੰ ਘਰੇ ਆ ਗਏ, ਆਪਾਂ ਦਾਣੇ ਪਾਤੇ, ਤੜਕੇ ਫੇਰ ਉਡਾਇਆ, ਫੇਰ ਉੱਥੇ ਗਏ, ਠੀਕ ਆ। ਕਬੂਤਰ ਦਸ ਪੰਦਰਾਂ ਮਿੰਟ ਹੀ ਬੈਠੂਗਾ, ਭੁੱਖ ਦਾ ਮਾਰਾ ਭੁੱਖ ਭੁੱਖ ਕਰਦਾ ਛੇਤੀ ਘਰੇ ਆਊਗਾ, ਉਹ ਫਿਰ ਛੇਤੀ ਆ ਕੇ ਛਤਰੀ 'ਤੇ ਬੈਠੂਗਾ। ਜਦੋਂ ਆ ਗਿਆ ਉਹਨੂੰ ਬੈਠ ਕੇ ਪਾਣੀ ਪੂਣੀ ਪਿਆਓ, ਉਹਨੂੰ ਪਿਆ ਕੇ ਜਦੋਂ ਪਾਣੀ ਖਿੱਚ ਲਿਆ ਉਦੋਂ ਬਾਅਦ ਉਹਨੂੰ ਦਾਣੇ ਪਾਓ ਥੋੜ੍ਹੇ ਜਿਹੇ, ਬਾਹਲੇ ਨਹੀਂ, ਵੀ ਇੰਨੇ ਕੁ ਪਾਓ ਵੀ ਤੜਕੇ ਨੂੰ ਖਿੱਚੀ ਬੈਠਾ ਹੋਵੇ, ਜਮਾਂ ਸਾਫ਼ ਹੋਵੇ, ਠੀਕ ਹੈ। ਕਬੂਤਰ ਬਾਹਰ ਉਹੀ ਬੈਠੂਗਾ ਜਿਹਦੇ ਅੰਦਰ ਰਿਹਾਇਸ਼ ਹੋਊਗੀ, ਠੀਕ ਹੈ। ਉਹ ਜਦੋਂ ਉਡਾਉਂਗੇ ਦੂਜੇ ਦਿਨ ਫਿਰ, ਠੀਕ ਆ, ਉਹਨੇ ਸਿੱਧਾ ਆਉਣਾ ਘਰੇ, ਠੀਕ ਹੈ। ਜੇ ਉੱਦੇ ਵੀ ਪੈਰ ਲਾ ਗਿਆ ਤਾਂ ਫਿਰ ਵੀ ਪੰਜ ਸੱਤ ਮਿੰਟ ਹੀ ਬੈਠੂਗਾ ਉਹ, ਬਾਹਲਾ ਟਾਈਮ ਨਹੀਂ ਬਹਿੰਦਾ, ਫਿਰ ਸਿੱਧਾ ਪੜਾਕ ਦਿੰਨੇ ਆ ਕੇ ਤੁਹਾਡਾ ਛਤਰੀ 'ਤੇ ਬੈਠੂ। ਜਦੋਂ ਐਂ ਸਿੱਧਾ ਆਉਣ ਲੱਗ ਗਿਆ, ਉਹਨੂੰ ਪਤਾ ਲੱਗ ਜੂਗਾ ਵੀ ਮੈਂ ਸਿੱਧਾ ਘਰੇ ਜਾਣਾ। ਉਦੋਂ ਬਾਅਦ ਬੱਚਾ ਬਾਹਰ ਬਹਿੰਦਾ ਹੀ ਨਹੀਂ ਹੈਗਾ, ਜ਼ੋਰ ਹੀ ਲਾ ਲਿਓ ਤੁਸੀਂ ਵੀ, ਜ਼ੋਰ ਲਾ ਲਿਓ ਚਾਹੇ, ਠੀਕ ਹੈ। ਅਤੇ ਦੂਜੀ ਗੱਲ, ਮੈਂ ਵਿੱਚ ਫੋਟੋ ਲਾਊਂਗਾ ਵੀਰੇ ਦਵਾਈ ਦੀ। ਗਲ 'ਚ ਜਿਵੇਂ ਆਪਣੇ ਵਾਲਿਆਂ ਨੂੰ ਜ਼ੁਕਾਮ ਜਿਹਾ ਲੱਗਿਆ ਹੀ ਰਹਿੰਦਾ, ਲੱਗਿਆ ਹੀ ਰਹਿੰਦਾ ਹੈ ਨਾ, ਜ਼ੁਕਾਮ ਹੋ ਗਿਆ, ਅੱਖ ਹੋ ਗਈ, ਠੀਕ ਆ, ਅਤੇ ਫੁੰਸੀਆਂ ਹੋ ਗਈਆਂ, ਇਹ ਤਿੰਨਾਂ ਦਾ ਇੱਕੋ ਹੀ ਇਲਾਜ ਆ। ਆਇਆ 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 ਆਇਆ, ਉਹ ਬੱਚਾ ਤਾਂ ਚੜ੍ਹ ਗਿਆ, ਇਹ ਵੀ ਥੋੜ੍ਹਾ ਲੰਬਾ ਜਾਣ ਲੱਗ ਗਿਆ, ਮੋੜੀਏ ਇਹਨੂੰ। ਆਇਆ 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 ਆਇਆ, ਇੱਕ ਹੱਥ ਨਾਲ ਤਾਂ ਛਤਰੀ ਵੀ ਨਹੀਂ ਭੜਕਾਈ ਜਾਂਦੀ, ਬਾਂਸ ਵਾਲੀ ਤਾਂ ਭਾਰੀ ਹੋ ਜਾਂਦੀ ਆ। ਆਇਆ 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 ਆਇਆ, ਠੀਕ ਹੈ। ਤੇ ਉਹ ਦਵਾਈ ਬਈ ਉਹਨੂੰ, ਠੀਕ ਹੈ, ਵਿੱਚ ਡਰੋਪ ਆਉਂਦਾ, ਡਰੋਪ ਨਾਲ ਹੀ ਪਿਆਓ, ਠੀਕ ਹੈ। ਤੁਸੀਂ ਐਂ ਹਿਸਾਬ ਲਾ ਲਓ, ਉਹ ਡਰੋਪ 'ਚ ਹੁੰਦਾ, ਠੀਕ ਹੈ, ਅੱਧਾ ਕੁ ਉਹ 'ਚ ਪੁਆਇੰਟ ਲਿਖੇ ਹੁੰਦੇ, ਜਿਹੜਾ ਪਹਿਲਾਂ ਇੱਕ ਪੁਆਇੰਟ ਹੁੰਦਾ ਨਾ, ਉਨੀ ਉਨੀ ਕੁ ਦੇ ਕੇ ਉਹਨੂੰ ਦਵਾਈ, ਠੀਕ ਹੈ। ਅਤੇ ਪੰਜ ਸੱਤ ਮਿੰਟਾਂ ਬਾਅਦ ਉਹਨੂੰ ਨਿੱਘਾ ਪਾਣੀ ਦਸ ਕੁ ਐਮ ਐਲ, ਪੰਜ ਐਮ ਐਲ ਨਿੱਘਾ ਪਾਣੀ ਉੱਤੋਂ ਦੀ ਪਿਆਓ, ਠੀਕ ਹੈ। ਅਤੇ ਪਾਣੀ ਜਾਨਵਰਾਂ ਨੂੰ ਤੁਸੀਂ ਨਿੱਘਾ ਪਾਉਣਾ, ਠੀਕ ਹੈ, ਠੰਡਾ ਪਾਣੀ ਨਹੀਂ ਪਾਉਣਾ, ਕਿਉਂਕਿ ਆਹ ਹੁਣ ਦਿਨ ਨੇ ਥੋੜ੍ਹੇ ਠਰਮੇ ਜਿਹੇ ਆ ਗਏ, ਚਲੋ ਹੋਏ ਜ਼ਿਆਦਾ ਠੰਡੇ ਤਾਂ ਨਹੀਂ ਹੋਏ, ਪਰ ਊਂ ਠਰਮੇ ਜਿਹੇ ਹੋ ਗਏ ਹੈ ਨਾ, ਇਹਦੇ ਕਰਕੇ ਬਈ ਜਾਨਵਰ ਥੋੜ੍ਹੇ ਜਿਹੇ ਉਹ ਕਰ ਜਾਂਦੇ ਨੇ, ਠੀਕ ਹੈ। ਕਿਉਂਕਿ ਆਹ ਜ਼ੁਕਾਮ ਖੰਘ ਜਿਹਾ ਹੁੰਦਾ ਜਿਹੜਾ, ਠੀਕ ਹੈ, ਇਹ ਲੱਗਿਆ ਰਹਿੰਦਾ, ਇਹਦਾ ਮਤਲਬ ਤਾਂ ਇਹੀ ਹੈ ਵੀ ਜਾਨਵਰ ਦੇ ਅੰਦਰ ਥੋੜ੍ਹਾ ਮੋਟਾ ਬੁਖਾਰ ਜ਼ਰੂਰ ਹੁੰਦਾ ਬਈ, ਠੀਕ ਹੈ। ਸਾਰਿਆਂ ਨਾਲੋਂ ਬੈਸਟ ਇਲਾਜ ਨੇ ਦੋਹੇ, ਕਰਿਓ, ਠੀਕ ਹੈ। ਅਤੇ ਅਗਲੀ video 'ਚ ਤੁਹਾਨੂੰ ਦੱਸੂਗਾ ਬਈ, ਕੁਛ ਗੱਲਾਂ ਤੋਂ ਪਰਦੇ ਚੱਕੂੰਗਾ। ਲੋਕ ਕਹਿ ਦਿੰਦੇ ਨੇ ਵੀ ਬਈ ਆਹ ਖੁਰਾਕ ਪਾਓ, ਮੈਂ ਆਹ ਪਾਉਣਾ, ਮੈਂ ਮੋਤੇ ਪਿਸਤਾ, ਮੈਂ ਆਹ ਪਾਉਣਾ ਹੈ ਨਾ, ਮੈਂ ਮਗਜ ਪਾ ਦੇਣਾ, ਮੈਂ ਆਹ ਚੀਜ਼ ਪਾਉਣਾ, ਮੈਂ ਆਹ ਪਾਉਣਾ, ਮੈਂ ਆਹ ਪਾਉਣਾ, ਠੀਕ ਆ। ਇਹ ਕਹਿਣ ਦੀਆਂ ਗੱਲਾਂ ਨੇ ਬਾਈ, ਕਿਉਂਕਿ ਮੈਨੂੰ ਇੱਕ ਭਰਾ ਨਾਲ ਗੱਲ ਹੋਈ ਸੀ, ਉਹ ਬਾਈ ਕਹਿੰਦਾ ਮੈਂ ਦਿਹਾੜੀ ਕਰਦਾ, ਠੀਕ ਹੈ, ਦਿਹਾੜੀ ਕਰਕੇ ਅਤੇ ਕਹਿੰਦਾ ਹੁਣ ਤੂੰ ਐਂ ਹਿਸਾਬ ਲਾ ਬਾਈ, ਕਹਿੰਦਾ ਮੈਂ ਆਪਦਾ ਘਰ ਸਾਂਭਾਂ ਜਾਂ ਜਾਨਵਰਾਂ ਨੂੰ ਹੈ ਨਾ ਖੁਰਾਕ ਪਾਵਾਂ। ਸੋ ਬਾਈ ਨੂੰ ਮੈਂ ਗੱਲ ਸਮਝਾਈ ਸੀ ਵੀ ਜੇ ਤੇਰੇ ਕੋਲ ਬਲੱਡ ਤਕੜਾ ਨਾ ਤਾਂ ਸਾਲੇ ਕਣਕ 'ਤੇ ਵੀ ਦਿਨ ਮਾਰ ਜਾਂਦੇ ਨੇ ਬਾਈ, ਠੀਕ ਆ ਨਾ। ਬਲੱਡ ਚੰਗਾ ਹੋਣਾ ਚਾਹੀਦਾ ਆਪਣੇ ਕੋਲੇ, ਖੂਨ ਦੇ ਚੰਗੇ ਹੋਣੇ ਚਾਹੀਦੇ ਜਾਨਵਰ ਬਸ। ਉਹ ਚੜ੍ਹ ਗਿਆ ਹਰੇ ਪੱਲੇ ਵਾਲਾ ਬਈ ਉੱਚੀ, ਦੂਜਾ ਕਾਲਾ ਜੀ ਨਾ ਫਿਰਦਾ, ਠੀਕ ਹੈ। ਬਲੱਡ ਕੰਨੀ ਨਹੀਂ ਮਾੜਾ ਹੋਣਾ ਚਾਹੀਦਾ ਜਾਨਵਰ, ਠੀਕ ਹੈ। ਜੇ ਬਲੱਡ ਕੰਨੀ ਉਹ ਮਾੜਾ ਹੋਇਆ ਤਾਂ ਸਮਝ ਲਓ ਵੀ ਤੁਹਾਡਾ ਕੰਮ ਛੂਟ ਆਪੀ ਹੈ। ਵੀਹ ਪਰਸੈਂਟ ਗੇਮ ਕੰਮ ਕਰਦੀ ਆ, ਠੀਕ ਹੈ। ਘਰੇ ਵਧੀਆ ਉਡਾਓ, ਡਾਈਆਂ ਵੇਲੇ ਥੱਲੇ ਬਹਿ ਕੇ ਉਡਾਓ, ਤੁਹਾਨੂੰ ਸਾਰਾ ਪਤਾ ਲੱਗੇ ਵੀ ਮੇਰਾ ਜਾਨਵਰ ਕਰਦਾ ਕੀ ਹੈ, ਠੀਕ ਹੈ। ਕਿੰਨੇ ਵਜੇ ਬਹਿੰਦਾ, ਕਿਵੇਂ ਬਹਿੰਦਾ, ਮੂੰਹ ਖੋਲ੍ਹ ਕੇ ਬਹਿੰਦਾ, ਜ਼ੋਰ ਲਾ ਕੇ ਬਹਿੰਦਾ, ਜ਼ੋਰ ਰੱਖ ਕੇ ਬਹਿੰਦਾ, ਠੀਕ ਹੈ, ਜੋ ਵੀ ਕੁਛ ਕਰਕੇ ਬਹਿੰਦਾ ਵੀ ਤੁਹਾਨੂੰ ਪਤਾ ਲੱਗੇ ਯਾਰ। ਬਸ ਕਹਿਣ ਦੀ ਮਤਲਬ ਤਾਂ ਇਹ ਹੈ ਉਧਰ ਦੇ, ਠੀਕ ਹੈ, ਇੰਨੀ ਕੁ ਗੱਲ ਆ ਬਸ, ਠੀਕ ਹੈ। ਅਗਲੀ ਖੁਰਾਕ 'ਚ ਦੱਸੂਗਾ ਵੀ ਕੀ ਖੁਰਾਕ ਹੁਣ ਪਾਉਣੀ ਚਾਹੀਦੀ ਆ, ਸਸਤੀ ਜੀ, ਜਮੀ ਸਸਤੀ ਜੀ, ਨਾਲੇ ਜਾਨਵਰ ਉੱਡਣਗੇ ਅਤੇ ਤੁਹਾਨੂੰ ਮੈਂ ਕਰਕੇ ਵੀ ਦਿਖਾਊਂ ਇਹ ਤਜਰਬਾ। ਆ ਗਿਆ ਬੱਚਾ, ਇਹ ਚੱਕ ਚੜ੍ਹ ਗਿਆ ਟਾਂਗੀ, ਠੀਕ ਆ। ਮੈਂ ਆਪਦੇ ਦੋ ਜਾਨਵਰ ਰੱਖੂੰਗਾ, ਠੀਕ ਹੈ। ਦੋ ਜਾਨਵਰ ਰੱਖਾਂਗੇ ਆਪਾਂ ਉਹ ਖੁਰਾਕ 'ਤੇ, ਅਤੇ ਦੋ ਰੱਖਾਂਗੇ ਆਪਾਂ ਫੁੱਲ ਖੁਰਾਕ 'ਤੇ, ਬਾਕੀ ਤਾਂ ਚੱਲ ਹੋ ਹੀ ਜਾਣਗੇ, ਠੀਕ ਹੈ। ਹੁਣ ਤੱਕ ਮੇਰੇ ਕਬੂਤਰਾਂ ਨੂੰ ਕਣਕ ਹੀ ਚੱਲੀ ਗਈ ਆ ਬਾਈ, ਹੁਣ ਥੋੜ੍ਹੇ ਮੋਟੇ ਪਾਏ ਨੇ, ਠੀਕ ਹੈ, ਛੋਲੇ ਸਰ੍ਹੋਂ ਅਤੇ ਮੂੰਗੀ ਹੁਣ ਥੋੜ੍ਹੀ ਜਿਹੀ ਪਾਉਣ ਲੱਗਾ ਜਾਨਵਰਾਂ ਨੂੰ, ਨਹੀਂ ਹੁਣ ਤੱਕ ਕਣਕ 'ਤੇ ਹੀ ਸੀ ਆ ਸਾਰੇ ਕੱਚੇ ਬੱਚੇ ਜਿੰਨੇ ਵੀ ਆ ਵੱਡੇ ਪਲੇ ਨੇ ਜਾਂ ਉੱਡੀ ਜਾਂਦੇ ਨੇ ਹੈ ਨਾ। ਉਹ ਹੋ ਜਾਂਦਾ ਬੱਚਾ ਦੇਖੋ ਇੰਨਾ ਲੰਬਾ ਉੱਡਦਾ ਇਹ, ਇਹ ਜਾ ਕੇ ਵਾਟਰ ਬਾਕਸ ਦੀ ਟੈਂਕੀ ਆਪਣੀ ਉੱਧਰ ਕਲੋਨੀਆਂ 'ਤੇ, ਵਾਟਰ ਬਾਕਸ ਦੀਆਂ ਟੈਂਕੀਆਂ ਨੇ ਦੋ ਆਪਣੇ, ਉਹਨਾਂ 'ਤੇ ਜਾ ਕੇ ਉੱਡਣ ਲੱਗ ਜਾਂਦਾ ਬਈ, ਉੱਥੇ ਹੀ ਉੱਡੀ ਜਾਂਦਾ ਰਹਿੰਦਾ ਮਾਂ ਦਾ ਸ਼ੇਰ, ਠੀਕ ਆ। ਆਹ ਪੰਗਾ ਇਹਦਾ, ਠੀਕ ਆ। ਅਗਲੀ video 'ਚ ਦੱਸਾਂਗੇ ਬਾਈ। ਲਵ you ਆ ਸਾਰੇ ਭਰਾਵਾਂ ਨੂੰ, video ਨੂੰ ਪੂਰੀ ਸਪੋਰਟ ਦਿਓ, ਠੀਕ ਹੈ। ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ। ਦੁਬਾਰਾ video ਸ਼ੁਰੂ ਕਰਤੀ ਆਪਾਂ। ਅਤੇ ਇੱਕ ਮੇਰੇ ਭਰਾਵਾਂ ਨੂੰ ਛੋਟੀ ਜਿਹੀ ਬੇਨਤੀ ਆ, ਠੀਕ ਆ, ਆਪਣੇ ਕੋਲੇ ਚੈਨਲ ਵੀ ਹੈਗਾ, ਵਧੀਆ ਭਰਾ ਵੀ ਦੇਖਣ ਵਾਲੇ ਹੈਗੇ ਆਪਾਂ ਨੂੰ, ਠੀਕ ਆ। ਅਤੇ ਆਪਾਂ ਬਾਈ short video ਹੈ ਨਾ ਸ਼ੁਰੂ ਕਰਨੀਆਂ ਨੇ, ਅਤੇ ਜੇ ਕੋਈ ਮੇਰਾ ਭਰਾ ਚਾਹਵਾਨ ਨੇ ਹੈ ਨਾ video 'ਚ ਕੰਮ ਕਰਨ ਵਾਸਤੇ, ਕਿਉਂਕਿ ਆਪਾਂ ਸਾਰਾ ਕਬੂਤਰਬਾਜੀ 'ਤੇ ਦਿਖਾਉਣਾ ਵੀ ਕਿੰਨਿਆਂ ਨੇ ਕਿੰਨਿਆਂ ਦੇ ਘਰ ਹੈ ਨਾ ਬਚਾਏ ਨੇ, ਕਿੰਨੇ ਭਰਾਵਾਂ ਨੂੰ ਮਰਨ ਤੋਂ ਬਚਾਇਆ ਹੈ ਨਾ, ਕਿੰਨੇ ਭਰਾਵਾਂ ਨੂੰ ਪੁੱਠੇ ਕੰਮਾਂ ਤੋਂ ਸਿੱਧੇ ਰਾਹ ਇਹ ਜਾਨਵਰ ਘਰੇ ਰੱਖਿਆਂ ਤੋਂ ਲੈ ਕੇ ਆਏ ਨੇ, ਠੀਕ ਹੈ। ਬਹੁਤ ਭਰਾ ਸੀਗੇ ਜਿਹੜੇ ਪੁੱਠੇ ਕੰਮਾਂ 'ਚ ਪਏ ਹੋਏ ਸੀ ਹੈ ਨਾ, ਮਾੜੇ ਕੰਮਾਂ 'ਚ ਪਏ ਹੋਏ ਸੀ, ਠੀਕ ਹੈ। ਜਿਨ੍ਹਾਂ ਦੀ ਉਮੀਦ ਸੀ ਵੀ ਇਹ ਹਿਸਾਬ ਲਾ ਲਓ ਵੀ ਥੋੜ੍ਹੇ ਜਿਹੇ ਦਿਨਾਂ 'ਚ ਹੀ ਬਸ ਕੁਛ ਪਤਾ ਹੀ ਨਹੀਂ ਸੀ ਵੀ ਕਦੋਂ ਪੜਾਕਾ ਪੈ ਜੇ ਹੈ ਨਾ, ਕਦੋਂ ਰੱਬ ਲੈ ਜੇ, ਠੀਕ ਹੈ। ਇਹੋ ਜਿਹੇ ਭਰਾਵਾਂ ਨੂੰ ਵੀ ਮੋੜ ਕੇ ਲਿਆਏ ਨੇ ਇਹ ਕਬੂਤਰ, ਠੀਕ ਹੈ, ਅਤੇ ਸਿੱਧੇ ਰਾਹ ਪਾਇਆ ਬਈ, ਆਪਦੇ ਘਰ ਦੇ ਪ੍ਰਤੀ, ਇਹਨਾਂ ਪ੍ਰਤੀ ਹੈ ਨਾ ਪਿਆਰ ਪਾਇਆ, ਠੀਕ ਆ। ਉਹ ਆਪਾਂ short video 'ਚ ਆਪਣੇ ਭਰਾਵਾਂ ਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਅਤੇ ਜੇ ਮੇਰੇ ਕਿਸੇ ਭਰਾ ਨੇ ਵੀ ਕੰਮ ਕਰਨਾ ਹੋਇਆ video 'ਚ ਹੈ ਨਾ, ਤਾਂ ਆਪਣੇ ਨਾਲ ਇੰਸਟਾਗ੍ਰਾਮ I D ਆਪਣੀ ਮਰ ਜਾਣਾ ਗਿੱਲ, ਉਹਦੇ 'ਤੇ ਆਪਣੇ ਨਾਲ ਗੱਲ ਕਰ ਲਿਓ, ਠੀਕ ਹੈ। ਅਤੇ ਉਦੋਂ ਬਾਅਦ ਦੇਖਾਂਗੇ, ਇੱਕ ਦੋ video ਤਾਂ ਆਪਾਂ ਬਣਾਵਾਂਗੇ, ਉਦੋਂ ਬਾਅਦ ਜੇ ਲੋੜ ਪਈ ਤਾਂ ਹੈ ਨਾ ਅਗਾਂਹ ਆਪਾਂ video ਨੂੰ ਉਵੇਂ ਉਵੇਂ ਵਧਾਵਾਂਗੇ, ਠੀਕ ਹੈ। ਅਤੇ ਜਦੋਂ ਵਧੀਆ ਚੱਲਣ ਲੱਗ ਗਈ ਆ, ਫਿਰ ਆਪਾਂ ਉਵੇਂ ਗੱਲਬਾਤ ਕਰ ਲਾਂਗੇ, ਠੀਕ ਹੈ। ਅਤੇ ਜੇ ਕਿਸੇ ਭਰਾ ਨੂੰ ਹੈ ਹੈ ਨਾ ਮਤਲਬ ਐਕਟਿੰਗ ਕਰਨ ਦਾ ਕੀੜਾ ਮੇਰੇ ਵਾਂਗੂ ਕਿਸੇ ਦੇ ਅੰਦਰ, ਠੀਕ ਹੈ, ਤਾਂ ਉਹ ਭਰਾ ਆਪਣੇ ਨਾਲ ਮਰ ਜਾਣਾ ਗਿੱਲ ਇੰਸਟਾਗ੍ਰਾਮ I D ਹੈ, ਠੀਕ ਹੈ, ਉਨਾਹਠ ਗਿਆਰਾਂ Gill P B ਇਕੱਤੀ, ਉਹਦੇ 'ਤੇ ਆਪਣੇ ਮੈਸੇਜ ਨਾਲ ਗੱਲ ਕਰ ਸਕਦਾ, ਠੀਕ ਹੈ। ਮਾਨਸਾ ਏਰੀਏ ਦੇ ਨੇੜੇ ਤੇੜੇ ਦੇ ਹੋਣਗੇ ਚੰਗੀ ਆ, ਦੂਰ ਦੇ ਬੰਦੇ ਨੂੰ ਆਉਣਾ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਹੈ ਨਾ। ਤਾਂ ਆਪਾਂ ਨੂੰ ਮੈਸੇਜ ਕਰ ਦਿਓ ਵੀ ਹਾਂ ਬਾਈ ਮੈਂ ਕੰਮ ਕਰਨਾ ਚਾਹੁੰਦਾ, ਕਿੱਥੇ ਆਉਣਾ ਪਊਗਾ, ਕੀ video ਆ ਹੈ ਨਾ। ਕਿਉਂਕਿ ਮੇਰੇ ਕੋਲ ਕਈ ਇਹੋ ਜਿਹੇ ਭਰਾਵਾਂ ਦੀਆਂ ਕਹਾਣੀਆਂ ਨੇ ਬਾਈ ਵੀ ਜਿਨ੍ਹਾਂ ਨੂੰ ਬੰਦਾ ਦੇਖ ਕੇ ਯਾਰ ਕੁਛ ਸਿੱਖੂਗਾ ਵੀ, ਨਸੀਹਤ ਵੀ ਆਊਗੀ, ਸਿੱਧੇ ਰਾਹ ਵੀ ਆਊਗੀ, ਜਿਵੇਂ ਮੇਰੀ ਜ਼ਿੰਦਗੀ 'ਤੇ ਲਾ ਲਓ, ਠੀਕ ਆ। ਬਹੁਤ ਕੁਝ ਸਿੱਖਣ ਨੂੰ ਮਿਲੂਗਾ। ਸਿੱਧੇ ਰਾਹ ਬਾਹਲੇ ਤਾਂ ਨਹੀਂ ਕਹਿੰਦਾ, ਜੇ ਦਸ ਜਣੇ video ਦੇ ਦੇਖਣਗੇ ਉਹਨਾਂ 'ਚੋਂ ਇੱਕ ਜਣਾ ਤਾਂ ਜ਼ਰੂਰ ਸਿੱਧੇ ਰਾਹ ਪਊਗਾ ਉਹ video ਦੇਖ ਕੇ ਵੀ ਹਾਂ ਇਹ ਗੱਲ ਸਹੀ ਹੈ, ਵੀ ਕੁਛ ਸਿੱਖਣ ਨੂੰ ਹੀ ਮਿਲੂਗਾ ਆਪਣੀਆਂ video 'ਚ, ਉਹ ਲੋਕਾਂ ਵਾਲਾ ਕੰਮ ਲਟਰਮ ਪਟਰਮ ਨਹੀਂ ਮਿਲਣਾ, ਠੀਕ ਹੈ। ਸੋ ਜਿਹੜੇ ਭਰਾ ਵੀ video 'ਚ ਕੰਮ ਕਰਨਾ ਚਾਹੁੰਦੇ ਨੇ ਆਪਣੇ ਨਾਲ ਗੱਲਬਾਤ ਕਰ ਸਕਦੇ ਆ। ਲਵ you ਆ ਸਾਰੇ ਭਰਾਵਾਂ ਨੂੰ। video ਲੰਬੀ ਹੋਊਗੀ, ਠੀਕ ਹੈ। ਜਿਉਂਦੇ ਵਸਦੇ ਰਹੋ।